ਵਾਰਡ 84 ਚ ਭਾਰਤੀ ਜਨਤਾ ਪਾਰਟੀ ਨੇ ਮਾਨਨੀय ਨਰਿੰਦਰ ਮੋਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਨੂੰ ਇੱਥੇ ਸੇਵਾ ਕਰਨ ਦੇ ਲਈ ਮੈਨੂੰ ਮੈਦਾਨ 'ਚ ਉਤਾਰਿਆ। ਔਰ ਮੇਰਾ ਇੱਕ ਵਿਜ਼ਨ ਹੈ, ਮੇਰਾ ਇੱਕ ਇਸ਼ੂ ਹੈ। ਜਿਸ ਤਰ੍ਹਾਂ ਅਰਜੁਨ ਨੂੰ ਮੱਛੀ ਦੀ ਅੱਖ ਦਿਖਦੀ ਸੀ, ਉਸ ਤਰ੍ਹਾਂ ਮੈਨੂੰ ਇਹ ਵਾਰਡ ਦਿਖ ਰਿਹਾ। ਚੌੜਾ ਬਾਜ਼ਾਰ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਲੱਕ ਲੱਕ ਪਾਣੀ 'ਚ ਖੜ੍ਹ ਜਾਂਦਾ ਜਦੋਂ ਬਾਰਿਸ਼ ਹੁੰਦੀ ਹੈ, ਔਰ ਇੱਥੇ ਦੀਆਂ ਤਾਰਾਂ ਨੰਗੀਆਂ। ਮੌਕੇ ਦੇ ਐਮਐਲਏ ਜਾਂ ਕੌਂਸਲਰ ਵੀ ਹਾਅ ਦਾ ਨਾਅਰਾ ਮਾਰਨ ਨਹੀਂ ਆਏ। ਉਹ ਅਸੀਂ ਪ੍ਰਯਾਸ ਕਰਕੇ, ਮੇਰੇ ਸਾਥੀਆਂ ਨੇ ਪ੍ਰਯਾਸ ਕਰਕੇ ਉਸ ਬੱਚੇ ਨੂੰ ਵੀ ਮੁਆਵਜ਼ਾ ਦਵਾਇਆ।
ਆਮ ਪਾਰਟੀ ਦਾਅਵਾ ਕਰ ਰਹੀ ਹੈ, ਅਸੀਂ ਬੜੇ ਵਿਕਾਸ ਕੀਤੇ, ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ।
1-1 ਹਜ਼ਾਰ ਰੁਪਈਆ ਮੇਰੀਆਂ ਭੈਣਾਂ ਖੜ੍ਹੀਆਂ ਨਾਲ, ਇਹਨਾਂ ਦੇ ਅਕਾਊਂਟ 'ਚ ਆ ਚੁੱਕਾ। 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਉਦੋਂ ਉਦਘਾਟਨ ਨਹੀਂ ਹੋਏ। ਉਦੋਂ ਇੱਕ ਖੱਡਾ ਵੀ ਹੋ ਜਾਂਦਾ ਸੀ, ਉੱਥੇ ਪੈਚ ਵਰਕ ਨਹੀਂ ਹੋਇਆ। ਸਾਰੇ ਡਾਟੇ ਮੈਂ ਤੁਹਾਨੂੰ ਪੇਸ਼ ਕਰ ਸਕਦਾ ਵਾਂ। ਔਰ ਇਸ ਦੇ ਨਾਲ ਨਾਲ ਉਹਨਾਂ ਨੇ ਗਰੀਬਾਂ ਦੀਆਂ ਘਰ ਦੀਆਂ ਛੱਤਾਂ ਤੱਕ ਬਦਲਵਾਈਆਂ। ਤੁਸੀਂ ਇਸ ਵਾਰਡ ਦਾ ਇੱਕ ਚੌਂਕੀਦਾਰ ਮੁਕੱਰਰ ਕਰ ਲਓ, ਮੈਂ ਇੱਕ ਚੌਂਕੀਦਾਰ ਬਣ ਕੇ ਤੁਹਾਡੀ ਸੇਵਾ ਕਰਾਂਗਾ।
ਹਰ ਪਾਸੋਂ ਸਪੋਰਟ ਮਿਲ ਰਹੀ ਹੈ ਪੂਰੀ ਦੀ ਪੂਰੀ। ਬਾਕੀ ਭੈਣਾਂ ਭਰਾਵਾਂ ਦਾ ਸਭ ਦੇ ਸਹਿਯੋਗ ਨਾਲ ਅਸੀਂ ਸੀਟ ਲੈਣਾ।
ਕਿੱਦਾਂ ਪਿਆਰ ਕਰਾਂ ਜਿੰਦਾਬਾਦ ਆਉਣ ਵਾਲੀ ਲੱਗ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਰੁਣ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana. ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਮਾਹੌਲ ਕਿੱਦਾਂ ਦਾ, ਅਲੱਗ-ਅਲੱਗ ਪਾਰਟੀ ਵੱਲੋਂ ਦਾਅਵੇ ਕੀਤੇ ਜਾ ਰਹੇ ਆਪਣਾ। ਅਸੀਂ 84 ਵਿੱਚ ਪਹੁੰਚ ਚੁੱਕੇ ਹਾਂ ਇਸ ਟਾਈਮ, ਉਹਨਾਂ ਨਾਲ ਨੀਰਜ ਵਰਮਾ ਜੀ ਨਾਲ ਗੱਲਬਾਤ ਕਰਾਂਗੇ ਵੀ ਕੀ ਲੋਕਾਂ ਦੇ ਕੰਮ ਕੀਤੇ ਜਾਊਗੇ।
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ ਕਿੱਦਾਂ ਦਾ ਆਪਾਂ?
ਵਾਰਡ 84 ਚ ਭਾਰਤੀ ਜਨਤਾ ਪਾਰਟੀ ਨੇ ਮਾਨਨੀय ਨਰਿੰਦਰ ਮੋਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਨੂੰ ਇੱਥੇ ਸੇਵਾ ਕਰਨ ਦੇ ਲਈ ਮੈਨੂੰ ਮੈਦਾਨ 'ਚ ਉਤਾਰਿਆ ਔਰ ਭਾਰਤੀ ਜਨਤਾ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਜ਼ਾਹਰ ਕੀਤਾ। ਮੈਂ ਪਿਛਲੇ ਤਕਰੀਬਨ 20-25 ਸਾਲ ਤੋਂ, 30 ਸਾਲ ਤੋਂ ਇਸ ਲੁਧਿਆਣਾ ਨਗਰੀ ਦੀ ਧਾਰਮਿਕ, ਸਮਾਜਿਕ ਤੌਰ ਤੇ ਮੈਂ ਬਹੁਤ ਸੇਵਾ ਕਰ ਰਿਹਾ ਔਰ ਕਰੋਨਾ ਕਾਲ ਦੇ ਅੰਦਰ 53 ਦਿਨ ਲਗਾਤਾਰ ਲੰਗਰ ਲਗਾ ਕੇ ਸੇਵਾ ਕੀਤੀ, ਵੈਕਸੀਨੇਸ਼ਨ ਲਗਾਈਆਂ ਔਰ 100 ਦੇ ਕਰੀਬ ਕੈਂਪ ਲਗਾਏ, ਵੈਕਸੀਨੇਸ਼ਨ ਕੈਂਪ। ਇਸ ਤਰ੍ਹਾਂ ਕਰਕੇ ਹਜ਼ਾਰਾਂ ਕੈਂਪ, ਕੋਈ ਦੁਖੀ ਨੂੰ ਕੋਈ ਰਾਸ਼ਨ ਵਿਤਰਨ, ਇਸ ਤਰ੍ਹਾਂ ਦੇ ਕੈਂਪ ਲਗਾਏ ਜਿਹੜੇ ਮੇਰੇ ਕੋਲ ਪ੍ਰੂਫ ਹੈ। ਔਰ ਲੁਧਿਆਣਾ ਨਗਰੀ ਦੀ ਮੈਂ ਸੇਵਾ ਕਰਨ ਲਈ ਮੈਂ ਇੱਥੇ ਉਤਰਿਆ ਵਾਂ। ਔਰ ਮੇਰਾ ਇੱਕ ਵਿਜ਼ਨ ਹੈ, ਮੇਰਾ ਇੱਕ ਇਸ਼ੂ ਹੈ। ਜਿਸ ਤਰ੍ਹਾਂ ਅਰਜੁਨ ਨੂੰ ਮੱਛੀ ਦੀ ਅੱਖ ਦਿਖਦੀ ਸੀ, ਉਸ ਤਰ੍ਹਾਂ ਮੈਨੂੰ ਇਹ ਵਾਰਡ ਦਿਖ ਰਿਹਾ। ਮੈਂ ਵਾਰਡ ਦੇ ਅੰਦਰ ਇਸ ਵਾਰਡ ਨੂੰ ਇੱਕ ਵਧੀਆ ਵਾਰਡ ਬਣਾਉਣ ਦੇ ਲਈ ਮੇਰਾ ਇੱਕ ਪ੍ਰਯਾਸ ਹੈ। ਪਿਛਲੀਆਂ ਕੋਝੀਆਂ ਸਰਕਾਰਾਂ ਨੇ, ਉਸ ਟਾਈਮ ਦੇ ਕੌਂਸਲਰਾਂ ਨੇ ਇਸ ਵਾਰਡ ਦੇ ਅੰਦਰ ਧਿਆਨ ਨਹੀਂ ਦਿੱਤਾ। ਚੌੜਾ ਬਾਜ਼ਾਰ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਲੱਕ ਲੱਕ ਪਾਣੀ 'ਚ ਖੜ੍ਹ ਜਾਂਦਾ ਜਦੋਂ ਬਾਰਿਸ਼ ਹੁੰਦੀ ਹੈ, ਔਰ ਇੱਥੇ ਦੀਆਂ ਤਾਰਾਂ ਨੰਗੀਆਂ, ਜਿਹਦੇ ਨਾਲ ਪਿਛਲੇ 6 ਮਹੀਨੇ ਪਹਿਲਾਂ ਚੌੜੀ ਸੜਕ ਦੇ ਉੱਤੇ ਇੱਕ ਹਾਦਸਾ ਵਾਪਰਿਆ ਸੀਗਾ। ਇੱਕ ਛੋਟਾ ਜਿਹਾ ਬੱਚਾ ਕਰੰਟ ਲੱਗਣ ਨਾਲ ਉਹਦੀ ਮ੍ਰਿਤੂ ਹੋ ਗਈ ਸੀ। ਉਸ ਵੇਲੇ ਮੌਕੇ ਦੇ ਐਮਐਲਏ ਜਾਂ ਕੌਂਸਲਰ ਵੀ ਹਾਅ ਦਾ ਨਾਅਰਾ ਮਾਰਨ ਨਹੀਂ ਆਏ। ਉਹ ਅਸੀਂ ਪ੍ਰਯਾਸ ਕਰਕੇ, ਮੇਰੇ ਸਾਥੀਆਂ ਨੇ ਪ੍ਰਯਾਸ ਕਰਕੇ ਉਸ ਬੱਚੇ ਨੂੰ ਵੀ ਮੁਆਵਜ਼ਾ ਦਵਾਇਆ। ਕਿਉਂ ਹੋਵੇ ਇਸ ਤਰ੍ਹਾਂ ਦਾ ਹਾਦਸਾ? ਉਹ ਹਾਦਸਿਆਂ ਨੂੰ ਰੋਕਣ ਲਈ ਜਿਹੜੀਆਂ ਤਾਰਾਂ ਦੇ ਗੁੱਛੇ ਆ, ਇਹ ਖਤਮ ਹੋਣਗੇ। ਸੀਵਰੇਜ ਪਾਈਪਲਾਈਨ ਜਿਹੜੀ ਸਾਡੀ ਬਹੁਤ ਦੇਰ ਤੋਂ ਪਈ ਖਰਾਬ ਹੈ, ਜਿੰਨਾ ਪਾਣੀ ਰੁਕਦਾ, ਲੋਕਾਂ ਦਾ, ਵਪਾਰੀਆਂ ਦਾ ਮਾਲ ਖਰਾਬ ਹੁੰਦਾ, ਉਹਨੂੰ ਠੀਕ ਕਰਨ ਲਈ ਸੀਵਰੇਜ ਪ੍ਰਣਾਲੀ ਠੀਕ ਕੀਤੀ ਜਾਊਗੀ। ਔਰ ਇਸ ਵਾਰਡ ਦੇ ਅੰਦਰ ਸਟਰੀਟ ਲਾਈਟ ਦਾ ਕੋਈ ਨਾਮ ਨਹੀਂ ਹੈ। ਜਿਹੜਾ ਇਹ ਬਾਜ਼ਾਰ ਹੈ, ਜਿਹੜਾ ਵਾਰਡ ਹੈ, ਵਪਾਰੀਆਂ ਦਾ ਇੱਕ ਹੱਬ ਹੈ। ਹੋਰ ਰੋਜ਼ ਰਾਤ ਨੂੰ, ਸ਼ਾਮ ਨੂੰ ਉੱਥੇ ਵਪਾਰੀ ਜਦੋਂ ਨਿਕਲਦੇ ਜਾਂ ਕੰਮ ਕਰਨ ਵਾਲੇ ਨਿਕਲਦੇ ਆ, ਉਹਨਾਂ ਨਾਲ ਲੁੱਟਾਂ ਖੋਹਾਂ ਹੁੰਦੀਆਂ। ਸਟਰੀਟ ਲਾਈਟ ਦਾ ਧਿਆਨ ਰੱਖਿਆ ਜਾਊਗਾ। ਇਸ ਤਰ੍ਹਾਂ ਦੇ ਸੈਂਕੜੋਂ ਕੰਮ ਹੈ ਜਿਹੜੇ ਕੀਤੇ ਜਾਣਗੇ।
ਤੁਹਾਡੀ ਦਾਅਵੇਦਾਰ ਜਿਹੜੇ ਕੌਂਸਲਰ ਆ, ਪਹਿਲੇ ਡਿਪਟੀ ਮੇਅਰ ਵੀ ਰਹਿ ਚੁੱਕੇ ਇਲਾਕੇ ਦੇ, ਮਲਹੋਤਰਾ ਸਾਹਿਬ, ਉਹ ਕਹਿੰਦੇ ਅਸੀਂ ਬੜੇ ਵਿਕਾਸ ਕਰਾਏ ਆ।
ਮੈਨੂੰ ਬੜਾ ਅਫਸੋਸ ਨਾਲ ਵੀ ਕਹਿ ਰਿਹਾ ਔਰ ਮੈਨੂੰ ਹਾਸਾ ਵੀ ਆ ਰਿਹਾ। ਸੀਨੀਅਰ ਡਿਪਟੀ ਮੇਅਰ ਰਹਿ ਕੇ ਉਹ ਇੱਕ ਵੀ ਪ੍ਰੋਜੈਕਟ ਐਸਾ ਦਿਖਾ ਦੇਣ ਲੁਧਿਆਣੇ ਦੇ ਅੰਦਰ, ਇੱਕ ਵੀ ਪ੍ਰੋਜੈਕਟ ਦਿਖਾ ਦੇਣ ਵੀ ਮੈਂ ਲਵਾਇਆ, ਮੈਂ ਆਪਣੀ ਦਾਅਵੇਦਾਰੀ ਵਾਪਸ ਲੈ ਲੂੰਗਾ।
ਆਮ ਪਾਰਟੀ ਦਾਅਵਾ ਕਰ ਰਹੀ ਹੈ, ਅਸੀਂ ਬੜੇ ਵਿਕਾਸ ਕੀਤੇ, ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ।
1-1 ਹਜ਼ਾਰ ਰੁਪਈਆ ਮੇਰੀਆਂ ਭੈਣਾਂ ਖੜ੍ਹੀਆਂ ਨਾਲ, ਇਹਨਾਂ ਦੇ ਅਕਾਊਂਟ 'ਚ ਆ ਚੁੱਕਾ। ਪਿਛਲੇ 3 ਸਾਲ ਤੋਂ 36-36 ਹਜ਼ਾਰ ਰੁਪਇਆ ਦੇ ਚੁੱਕੇ ਹੈ। ਉਹਨਾਂ ਨੂੰ ਪੁੱਛੋ ਕਿੱਥੇ ਹੈ ਉਹ 36,000 ਰੁਪਇਆ, ਕਿੱਥੇ ਹੈ? ਹੋਰ ਛੱਡੋ, ਆ ਜਦੋਂ ਚੋਣ ਜਾਬਤਾ ਲੱਗਣਾ ਸੀਗਾ, ਕਿਆ ਉਦੋਂ ਹੀ ਉਦਘਾਟਨਾਂ ਦਾ ਯਾਦ ਆਇਆ? 3-2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਉਦੋਂ ਉਦਘਾਟਨ ਨਹੀਂ ਹੋਏ। ਉਦੋਂ ਇੱਕ ਖੱਡਾ ਵੀ ਹੋ ਜਾਂਦਾ ਸੀ, ਉੱਥੇ ਪੈਚ ਵਰਕ ਨਹੀਂ ਹੋਇਆ। ਉਹ ਵਿਕਾਸ ਕੀ ਕਰਾਉਣਗੇ? ਵਿਕਾਸ ਦੇ ਨਾਮ ਤੇ ਇੱਕ ਇਹਨਾਂ ਨੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਲੋਕ ਮੂਰਖ ਬਣਨ ਵਾਲੇ ਨਹੀਂ ਹੈ।
ਤੁਹਾਨੂੰ ਵੋਟ ਕਿਉਂ ਪਾਉਣ?
ਹਾਂਜੀ?
ਵੋਟ ਕਿਉਂ ਪਾਉਣ? ਤੁਹਾਨੂੰ ਕੀ ਦਿੱਤਾ ਤੁਹਾਡੀ ਪਾਰਟੀ ਨੇ? ਕੀ ਮੋਦੀ ਵੱਲੋਂ ਕੋਈ ਸਕੀਮਾਂ ਦੱਸੋ ਲੋਕਾਂ ਨੂੰ, ਕੀ ਕੀ?
ਮੋਦੀ ਜੀ ਨੇ ਹਜ਼ਾਰਾਂ ਸਕੀਮਾਂ ਦੇ ਇੱਥੇ ਭੇਜੀਆਂ। ਸਭ ਨਾਲੋਂ ਪਹਿਲਾਂ ਮੈਂ ਯਾਦ ਤੁਹਾਨੂੰ ਦੱਸੂੰਗਾ ਹੈਲਥ ਬੀਮਾ ਯੋਜਨਾ, ਜਿਹੜਾ 5 ਲੱਖ ਰੁਪਏ ਦਾ, 5 ਲੱਖ ਰੁਪਏ ਦੇ ਵਿੱਚ ਇੱਕ ਗਰੀਬ ਦਾ ਕੀ, ਇੱਕ ਸ਼ਾਹੂਕਾਰ ਦਾ ਵੀ ਇਲਾਜ ਹੋ ਸਕਦਾ। ਜਿਹਨੂੰ ਕਿਸੇ ਗਰੀਬ ਨੂੰ ਬਿਮਾਰੀ ਹੋ ਜਾਵੇ, ਜਿਹਦੇ ਘਰ ਰੋਟੀ ਖਾਣ ਨੂੰ ਨਾ ਹੋਵੇ, ਉਹਨਾਂ ਨੂੰ ਇਹ ਲੋਕਾਂ ਨੇ 5 ਲੱਖ ਦੇ ਬੀਮੇ ਤੋਂ ਵੰਚਿਤ ਰੱਖਿਆ। ਅਸੀਂ ਤਕਰੀਬਨ ਮੈਂ 55 ਤੋਂ 60 ਐਸੇ ਪੇਸ਼ੈਂਟ ਹੈ ਜਿਹਦਾ ਰਿਕਾਰਡ ਹੈ, ਹਰਿਆਣੇ ਜਾ ਕੇ ਉਹਨਾਂ ਦਾ ਮੈਂ ਟਰੀਟਮੈਂਟ ਕਰਾਇਆ। ਔਰ ਉਹ ਲਾਗੂ ਕਰਾਉਣ ਲਈ ਸਰਕਾਰ ਨੇ ਸਾਡੀ ਨੇ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਸੀ, ਇਹਨਾਂ ਨੇ ਕਿਹਾ ਸੀ ਅਸੀਂ ਚਲਾ ਰਹੇ ਹਾਂ। ਉੱਥੇ ਇੱਕ ਪਾਸੇ ਕੇਜਰੀਵਾਲ ਦੀ ਫੋਟੋ ਸੀ, ਇੱਕ ਪਾਸੇ ਭਗਵੰਤ ਮਾਨ ਦੀ ਫੋਟੋ ਸੀ। ਹੁਣ ਉਹ ਫੋਟੋਆਂ ਕਿਉਂ ਉਤਰੀਆਂ?
ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ, ਹੁਣ ਉਹ ਫੋਟੋਆਂ ਇਸ ਕਰਕੇ ਉਤਰੀਆਂ ਕਿਉਂਕਿ ਉਹ ਜਿਹੜਾ ਫੰਡ ਸੀਗਾ, ਉਹ ਫੰਡ ਕੇਂਦਰ ਤੋਂ ਆਉਂਦਾ ਸੀਗਾ। ਕੇਂਦਰ ਉਹਦੀ ਦੇਖ ਰੇਖ ਕਰਦਾ ਸੀ। ਜਦੋਂ ਕੇਂਦਰ ਨੇ ਕਿਹਾ ਵੀ ਇਹ ਕੀ ਹੋ ਰਿਹਾ, ਉਹਨਾਂ ਨੇ ਉਸੇ ਵੇਲੇ ਹੁਣ ਫੋਟੋਆਂ ਉਤਾਰਨੀਆਂ ਸ਼ੁਰੂ ਕਰਤੀਆਂ। ਕੇਂਦਰ ਦੇ ਵੱਲੋਂ ਕਰੋਨਾ ਕਾਲ ਤੋਂ ਲੈ ਕੇ ਹੁਣ ਤੱਕ ਹਰ ਇੱਕ ਗਰੀਬ ਬੰਦੇ ਦੇ ਘਰ ਦੇ ਵਿੱਚ ਅੰਨ ਆ ਰਿਹਾ ਵਾ। ਹਰ ਇੱਕ ਉਸ ਘਰ ਦੇ ਮੈਂਬਰ ਦੇ ਨਾਮ ਤੇ ਕਣਕ ਆ ਰਹੀ, 5 ਕਿਲੋ ਕਣਕ ਹਰ ਮੈਂਬਰ ਦੇ ਨਾਮ ਤੇ ਆ ਰਹੀ ਹੈ।
ਸਿਲੰਡਰ ਵੀ ਮਿਲੇ ਕਹਿੰਦੇ।
ਸਿਲੰਡਰ ਫ੍ਰੀ, ਹਰ ਇੱਕ ਗਰੀਬ ਘਰ ਦੇ ਵਿੱਚ ਦੋ ਦੋ ਸਿਲੰਡਰ ਫ੍ਰੀ ਦਿੱਤੇ ਗਏ, ਨਾਲ ਚੁੱਲ੍ਹਾ ਦਿੱਤਾ ਗਿਆ ਤਾਂ ਕਿ ਸਾਡੀਆਂ ਭੈਣਾਂ ਬਿਮਾਰ ਨਾ ਹੋਣ ਧੂਏ ਦੇ ਨਾਲ, ਉਹਨਾਂ ਨੂੰ ਦਮੇ ਜਾਂ ਹੋਰ ਚੀਜ਼ਾਂ ਦੀ ਕੋਈ ਸ਼ਿਕਾਇਤ ਨਾ ਹੋਣ, ਉਹਨਾਂ ਨੂੰ ਸਿਲੰਡਰ ਵੰਡੇ ਗਏ। ਉਸ ਤੋਂ ਬਾਅਦ ਜਨ ਧਨ ਯੋਜਨਾ ਦੇ ਖਾਤੇ ਖੋਲ੍ਹੇ ਗਏ, ਜਿਹੜੀਆਂ ਪਿਛਲੀਆਂ ਸਰਕਾਰਾਂ ਔਰ ਬੈਂਕ ਆਪਣਾ ਜ਼ਿੰਮੇਵਾਰੀਆਂ ਲੈ ਕੇ ਉਹ ਅਕਾਊਂਟ ਖੋਲ੍ਹਦੇ ਸੀ, ਬਿਨਾਂ ਜ਼ਿੰਮੇਵਾਰੀ ਤੋਂ ਜ਼ੀਰੋ ਬੈਲੈਂਸ ਅਕਾਊਂਟ ਖੋਲ੍ਹੇ ਗਏ, ਉਹ ਸਭ ਲੋਕਾਂ ਦੇ ਹੋਏ। ਔਰ ਕਰੋਨਾ ਕਾਲ ਦੇ ਅੰਦਰ ਉਹ ਨੀਲੇ ਕਾਰਡ ਧਾਰਕਾਂ ਦੇ, ਉਹ ਜਿਨ੍ਹਾਂ ਦੇ ਜ਼ੀਰੋ ਬੈਲੈਂਸ ਖੁੱਲ੍ਹੇ ਹੋਏ ਸੀ, ਉਹਨਾਂ ਨੂੰ ਪੈਸੇ ਵੀ ਆਏ। 2-2 ਹਜ਼ਾਰ ਰੁਪਈਆ ਮਹੀਨਾ ਉਹਨਾਂ ਦੇ ਅਕਾਊਂਟ 'ਚ ਆਇਆ, ਔਨ ਰਿਕਾਰਡ ਹੈ। ਸਾਰੇ ਡਾਟੇ ਮੈਂ ਤੁਹਾਨੂੰ ਪੇਸ਼ ਕਰ ਸਕਦਾ ਵਾ। ਔਰ ਇਸ ਦੇ ਨਾਲ ਨਾਲ ਉਹਨਾਂ ਨੇ ਗਰੀਬਾਂ ਦੀਆਂ ਘਰ ਦੀਆਂ ਛੱਤਾਂ ਤੱਕ ਬਦਲਵਾਈਆਂ, ਜਿਨ੍ਹਾਂ ਦੀਆਂ ਘਰ ਦੀਆਂ ਛੱਤਾਂ ਚੋਂਦੀਆਂ ਸੀ, ਪਾਣੀ ਗਿਰਦਾ ਸੀਗਾ, ਛੱਤਾਂ ਗਿਰਨ ਵਾਲੀਆਂ ਹੋਈਆਂ ਹੋਈਆਂ ਸੀ, ਉਹ ਉਹਨਾਂ ਨੇ ਛੱਤਾਂ ਤੱਕ ਦੇ ਪੈਸੇ ਦਿੱਤੇ ਹੈ। ਪਰ ਮੌਜੂਦਾ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ, ਐਮਐਲਏ ਨੇ ਉਹ ਪੈਸੇ ਆਪਣੇ ਚਹੇਤਿਆਂ ਨੂੰ ਵੰਡੇ। ਉਸ ਤੇ ਪਹਿਰਾ ਦੇਣ ਲਈ ਇੱਕ ਸਿਪਾਹੀ ਦੀ ਲੋੜ ਹੈ। ਇਹ ਜਿਹੜੇ ਘੁਟਾਲੇ ਹੋਏ ਆ, ਜਿਹੜੇ ਪਿਛਲੀ ਦਿਨੀ ਕਣਕ ਦੇ ਵੀ ਘੁਟਾਲੇ ਹੋਏ, ਉਹਦੇ ਤੇ ਪਹਿਰਾ ਦੇਣ ਲਈ ਇੱਕ ਪਹਿਰੇਦਾਰ ਦੀ ਲੋੜ ਹੈ। ਆਓ ਆਪਾਂ ਰਲ ਕੇ, ਤੁਸੀਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਇੱਕ ਪਹਿਰੇਦਾਰ ਰੱਖ ਲਓ। ਆਪਾਂ ਇੱਕ ਮੁਹੱਲੇ ਦੇ ਵਿੱਚ ਆਪਣੀਆਂ ਦੁਕਾਨਾਂ ਦੇ ਘਰਾਂ ਦੀ ਸੇਫਟੀ ਲਈ ਇੱਕ ਚੌਂਕੀਦਾਰ ਰੱਖਦੇ ਹੋ, ਤੁਸੀਂ ਇਸ ਵਾਰਡ ਦਾ ਇੱਕ ਚੌਂਕੀਦਾਰ ਮੁਕੱਰਰ ਕਰ ਲਓ। ਮੈਂ ਇੱਕ ਚੌਂਕੀਦਾਰ ਬਣ ਕੇ ਤੁਹਾਡੀ ਸੇਵਾ ਕਰਾਂਗਾ।
ਅਸੀਂ ਕੀ ਕਹਿਣਾ ਚਾਹੋ?
ਭਾਰਤੀ ਜਨਤਾ ਪਾਰਟੀ।
ਤੁਸੀਂ ਜਾਂਦੇ ਹੋ, ਪਾਰਟੀ ਵਿੱਚ ਜਾ ਰਹੇ ਹੋ, ਵੋਟਾਂ ਵਾਸਤੇ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ?
ਮਾਹੌਲ ਬਹੁਤ ਅੱਛਾ ਮਿਲ ਰਿਹਾ, ਹਰ ਪਾਸੇ ਸਪੋਰਟ ਮਿਲ ਰਹੀ ਹੈ ਪੂਰੀ ਦੀ ਪੂਰੀ। ਬਾਕੀ ਭੈਣਾਂ ਭਰਾਵਾਂ ਦਾ ਸਭ ਦੇ ਸਹਿਯੋਗ ਨਾਲ ਅਸੀਂ ਸੀਟ ਲੈਣਾ ਚਾਹੁੰਦੇ ਹਾਂ।
ਜਿੱਦਾਂ ਤੁਸੀਂ ਜਾਂਦੇ ਹੋ, ਪਬਲਿਕ ਦੇ ਵਿੱਚ ਜਾਂਦੇ ਹੋ?
ਬਹੁਤ ਅੱਛਾ, ਬਹੁਤ ਅੱਛਾ ਸਪੋਰਟ ਮਿਲ ਰਹੀ ਹੈ ਸਭ ਦੀ।
ਕੀ ਵੋਟਰਾਂ ਨੂੰ ਅਪੀਲ ਕਰਨਾ ਚਾਹੋਗੇ?
ਦੱਸੋ ਤੁਸੀਂ।
ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਵੀ ਤੁਹਾਨੂੰ ਵੋਟ ਪਾਉਣ?
ਵੋਟਰ ਮੈਂ ਅਪੀਲ ਕਰ, ਸਭ ਤੁਹਾਡੇ ਸਾਰੇ ਕੰਮ ਜ਼ਰੂਰ ਹੋਣਗੇ। ਇੱਕ ਵਾਰ ਸਾਨੂੰ ਮੌਕਾ ਜ਼ਰੂਰ ਦਿੱਤਾ ਜਾਏ, ਹਰ ਕੰਮ ਤੁਹਾਡਾ ਹੋਏਗਾ।
ਹੋਰ ਵੀ ਲੇਡੀਜ਼ ਨਾਲ ਖੜੇ, ਉਹਨਾਂ ਨਾਲ ਗੱਲ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਵੀ ਪਹੁੰਚੇ ਹੋ ਨਾਲ?
ਅਸੀਂ ਸਭ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਵੱਧ ਤੋਂ ਵੱਧ ਕੇ ਆਪਣਾ ਵੱਧ ਸਾਨੂੰ ਵੋਟ ਦਿੱਤੀ ਜਾਵੇ ਤੇ ਸਹਿਯੋਗ ਅਸੀਂ ਇਹ ਕਰਦੇ ਹਾਂ ਕਿ ਜਿਹੜਾ ਵੀ ਕਿਸੇ ਦਾ ਕੋਈ ਕੰਮ ਰਹਿ ਜਾਂਦਾ ਆ, ਸਾਨੂੰ ਆ ਕੇ ਦੱਸਣ, ਅਸੀਂ ਪੂਰੇ ਦਿਲੋਂ ਜਾਨ ਲਗਾ ਕੇ ਆਪਣਾ ਕੰਮ ਕਰਕੇ ਦੇਵਾਂਗੇ ਜੀ ਤੁਹਾਨੂੰ ਸਭ ਨੂੰ।
ਨੀਰਜ ਵਰਮਾ ਇਹਨਾਂ ਦੀ ਚੱਲ ਰਹੇ ਹੋ, ਪਾਰਟੀ ਵੱਲੋਂ ਚੱਲ ਰਹੇ ਹੋ, ਕੀ ਕੀ ਕੰਮ ਕੀਤੇ ਨੀਰਜ ਵਰਮਾ ਨੇ ਲੋਕੀ ਲੋਕ ਵੋਟਾਂ?
ਇਹਨਾਂ ਨੇ ਜੀ ਸਾਰੇ ਕੰਮ ਕੀਤੇ ਹੋਏ ਨੇ। ਕੋਈ ਵੀ ਆ ਕੇ ਕਹਿ ਦੇਵੇ ਕਿ ਇਹਨਾਂ ਨੇ ਕਿਸੇ ਦਾ ਕੋਈ ਕੰਮ ਨਹੀਂ ਕੀਤਾ, ਕਿਸੇ ਵੀ ਟਾਈਮ ਜਦੋਂ ਅੱਧੀ ਰਾਤੀ ਵੀ ਕਹੀਦਾ ਆ, ਸਾਰੇ ਆ ਕੇ ਖੜ੍ਹੇ ਹੁੰਦੇ ਨੇ। ਪਿੱਛੇ ਜੇ ਹਾਦਸਾ ਜਿਹੜਾ ਤੁਹਾਨੂੰ ਹੁਣੇ ਨੀਰਜ ਭਈਆ ਨੇ ਦੱਸਿਆ ਹੀ ਹੈ ਕਿ ਪਿੱਛੇ ਇੱਕ ਬੱਚੇ ਦੀ ਡੈਥ ਹੋਈ ਹੈ, ਉਹ ਸਿਰਫ ਨੀਰਜ ਭਈਆ ਦੇ ਇਲਾਵਾ ਹੋਰ ਕੋਈ ਵੀ ਨਹੀਂ ਆ ਕੇ ਉੱਥੇ ਮੌਜੂਦ ਹੋਇਆ। ਜੋ ਵੀ ਬੱਚੇ ਨੂੰ ਮੁਆਵਜ਼ਾ ਦਵਾਇਆ ਜਾਂ ਭਈਆ ਦੇ ਥਰੂ ਹੀ ਆਇਆ ਗਿਆ ਆ, ਹੋਰ ਕਿਸੇ ਨੇ ਕੋਈ ਨਹੀਂ ਆ ਕੇ ਖੜ੍ਹਾ, ਚਾਹੇ ਐਮਐਲਏ ਹੈ, ਚਾਹੇ ਕੋਈ ਹੋਰ ਵੀ ਹੈ, ਕੋਈ ਵੀ ਨਹੀਂ ਆਇਆ ਜੀ।
ਵੋਟ ਪਾਉਗੀ ਫਿਰ?
ਜ਼ਰੂਰ ਪਏਗੀ ਜੀ, ਦਿਲੋਂ ਜਾਨ ਤੇ ਪਾਉਣਗੇ ਲੋਕੀ ਸਾਨੂੰ। ਉਹਨਾਂ ਨੇ ਆਪਣੀ ਲੋੜ ਵਾਸਤੇ ਪਾਉਣੀ ਹੈ ਸਾਨੂੰ ਵੋਟ।
ਕੀ ਕਹਿਣਾ ਚਾਹੋਗੇ ਤੁਸੀਂ ਵੀ ਇੱਥੇ ਪਹੁੰਚੇ ਹੋ, ਕਿੱਦਾਂ ਮਾਹੌਲ ਹੈ?
ਲੋਕ ਖੁਦ ਸਪੋਰਟ ਕਰ ਰਹੇ ਹੈ ਕਿ ਇਸ ਵਾਰ ਚੇਂਜ ਕਰਨਾ ਵਾ, ਅਸੀਂ ਨੀਰਜ ਭਈਆ ਨੂੰ ਜਿਤਾਉਣਾ ਵਾ ਔਰ ਮੋਦੀ ਇਸ ਵਾਰ ਬੀਜੇਪੀ ਲਿਆਉਣੀ ਹੈ, ਕੌਂਸਲਰ ਬਣਾਉਣਾ ਇਹਨਾਂ ਨੂੰ।
ਬਾਰ-ਬਾਰ ਚੁਣ ਲੈਂਦੇ ਇਹਨਾਂ ਨੂੰ ਮਲਹੋਤਰਾ ਸਾਹਿਬ ਨੂੰ, ਕਿੱਦਾਂ ਦਾ ਮਾਹੌਲ ਦੇਖ ਰਹੇ ਹੋ ਬਾਰ-ਬਾਰ ਇੱਕ ਹੀ ਕੌਂਸਲਰ?
ਮਾਹੌਲ ਬਹੁਤ ਵਧੀਆ ਮਿਲ ਰਿਹਾ ਸਾਨੂੰ।
ਲੋਕਾਂ ਨੂੰ ਬਦਲਣਾ ਚਾਹੀਦਾ?
ਚਾਹੁੰਦੇ ਆ ਬਦਲਾਵ ਲੋਕ ਖੁਦ, ਲੋਕ ਆਪਣੇ ਮੂੰਹੋਂ ਦੱਸਦੇ ਪਏ ਹੈ ਕਿ ਅਸੀਂ ਬਹੁਤ ਇਸ ਵਾਰ ਚੇਂਜ ਕਰਨਾ ਹੈ, ਅਸੀਂ ਨਹੀਂ ਇਸ ਵਾਰ ਬੀਜੇਪੀ।
ਦੇਖੋ, ਹੁਣ ਨਾਅਰੇਬਾਜ਼ੀ ਲਾਓਗੇ, ਭਾਰਤੀ ਜਨਤਾ ਪਾਰਟੀ ਵੱਲੋਂ ਨਾਅਰੇਬਾਜ਼ੀ ਹੋਊਗੀ। ਦੇਖੋ ਕਿੱਦਾਂ ਲੋਕੀ ਕਰ ਰਹੇ ਆ, ਦੇਖ ਲਓ ਕਿੱਦਾਂ ਨਾਅਰੇਬਾਜ਼ੀ ਹੋ ਰਹੀ ਆ, ਲੋਕੀ ਕਿੱਦਾਂ ਪਿਆਰ ਕਰ ਆਉਣ ਨਾਲ ਲੱਗ ਰਿਹਾ, ਕਿੱਦਾਂ ਮਾਹੌਲ ਦੇਖਣ ਨੂੰ ਮਿਲ ਰਿਹਾ ਇਲਾਕੇ ਦੇ ਵਿੱਚ। ਤੁਸੀਂ ਦੇਖ ਰਹੇ ਹੋ, ਸਾਰਾ ਮੈਂ ਮਾਹੌਲ ਦਿਖਾਇਆ ਇਲਾਕੇ ਦਾ ਵੀ ਨੀਰਜ ਵਰਮਾ ਜੀ ਵੱਲੋਂ ਕਿਹਾ ਗਿਆ ਵੀ ਪਹਿਲੇ ਹੀ ਮੈਂ ਬਣ ਗਿਆ ਕੌਂਸਲਰ, ਇਲਾਕੇ ਦੀ ਕਿਹੜੀਆਂ ਤਾਰਾਂ ਹੈਗੀਆਂ, ਲਾਈਟਾਂ ਦਾ ਬੁਰਾ ਹਾਲ ਆ, ਪਹਿਲੇ ਮੈਂ ਉਹ ਹੱਲ ਕਰਾਵਾਂਗਾ। ਤੁਸੀਂ ਦੇਖਦੇ ਹੋ FastNews Ludhiana, ਮੈਂ ਹਾਰੂਨ ਕੁਮਾਰ।